ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਨਵਾਂ ਲੈਕਚਰ, ਜਿਹਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ Punjab Police T C S ਦੇ ਵਿੱਚ ਪ੍ਰੀਵੀਅਸ ਈਅਰ ਪ੍ਰਸ਼ਨ ਅਤੇ ਜਿਹੜੇ P triple S B board ਦੇ ਵਿੱਚ ਆਏ ਹੋਏ ਆ। ਇਹ ਸੀਰੀਜ਼ ਆਪਣੀ ਚੱਲ ਰਹੀ ਹੈ, ਜਿਹਦੀ ਅੱਜ ਸਤਾਰ੍ਹਵੀਂ ਕਲਾਸ ਆਪਾਂ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਆਏ ਹਾਂ। ਠੀਕ ਹੈ ਜੀ। ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਰਾਜੇ, ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ ਪਟਵਾਰੀ, ਕਲਰਕ, ਬੀਡੀਓ, ਗਰੁੱਪ ਡੀ ਜਿਹੜੀ ਆਉਣ ਵਾਲੀ ਭਰਤੀ ਦੀ ਤਿਆਰੀ ਕਰਨਾ ਚਾਹੁੰਦਾ ਰਾਜੇ, ਆਪਣੇ ਕਿਸੇ ਵੀ ਇੱਕ ਬੈਚ ਤੋਂ ਤੁਸੀਂ ਇਹਦੀ ਤਿਆਰੀ ਕਰ ਸਕਦੇ ਹੋ। ਇਹ ਬੈਚ ਦੇ ਵਿੱਚ ਤੁਹਾਨੂੰ ਸਾਰੀਆਂ ਕਲਾਸਾਂ ਮਿਲਣਗੀਆਂ ਰਾਜੇ, ਸਾਰੇ ਸਬਜੈਕਟ ਤੁਹਾਡੇ ਕਲੀਅਰ ਹੋਣਗੇ। ਕਿਸੇ ਵੀ ਆਪਣੇ ਇੱਕ ਬੈਚ ਤੋਂ ਤੁਸੀਂ ਪੰਜਾਬ ਦੇ ਸਾਰੇ ਪੇਪਰ ਦੀ ਤਿਆਰੀ ਕਰ ਸਕਦੇ ਹੋ। ਸਾਰੀਆਂ ਕਲਾਸਾਂ ਤੁਹਾਨੂੰ ਜ਼ੀਰੋ ਲੈਵਲ ਤੋਂ ਮਿਲਣਗੀਆਂ ਅਤੇ ਇੰਗਲਿਸ਼ ਅਤੇ ਮੈਥ ਨੂੰ ਤੁਹਾਨੂੰ ਟ੍ਰਿਕਸ ਦੇ ਨਾਲ ਕਰਵਾਇਆ ਜਾਂਦਾ। ਜਿਹੜੇ ਬੱਚੇ ਨੂੰ ਇੰਗਲਿਸ਼ ਅਤੇ ਮੈਥ ਨਹੀਂ ਆਉਂਦਾ ਰਾਜੇ, ਉਹਨਾਂ ਵਾਸਤੇ ਬੈਚ ਸੋਨੇ ਦੇ ਸੁਹਾਗੇ ਵਾਲੀ ਗੱਲ ਆ। ਬਹੁਤ ਵਧੀਆ ਤਰੀਕੇ ਨਾਲ ਜ਼ੀਰੋ ਲੈਵਲ ਤੋਂ ਕਲਾਸਾਂ, ਸਾਰੀਆਂ ਕਲਾਸਾਂ ਨਾਲ ਪੀਡੀਐਫ ਮਿਲਣਗੇ ਤੇ ਆਲ ਲੈਕਚਰ ਮਿਲਣਗੇ ਰਾਜੇ। ਬਿਲਕੁਲ ਜ਼ੀਰੋ ਲੈਵਲ ਤੋਂ ਕਲਾਸਾਂ ਹੈਗੀਆਂ। ਕਿਸੇ ਵੀ ਇੱਕ ਬੈਚ ਤੋਂ ਤੁਸੀਂ ਇਹ ਇੱਕ ਬੈਚ ਲੈ ਕੇ ਕਿਸੇ ਵੀ ਪੇਪਰ, ਸਾਰੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ। ਐਪ ਆਪਣੀ ਦੀਪੁਲ ਐਜੂਕੇਸ਼ਨ ਵਾਲਾ ਐਂਡਰੋਇਡ ਵਾਲੇ ਬੱਚਿਆਂ ਵਾਸਤੇ, ਜਿਹਨਾਂ ਬੱਚਿਆਂ ਨੇ ਆਈਫੋਨ ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ class plus, O R G code ਹੈਗਾ ਡਬਲ ਐਕਸ ਰੈਮ, ਇੱਥੋਂ ਤੁਸੀਂ ਵੇਚ ਪਰਚੇਜ ਕਰ ਸਕਦੇ ਹੋ ਰਾਜੇ। ਆਪਣਾ ਮੋਬਾਈਲ ਨੰਬਰ ਜੇ ਕਿਸੇ ਕੈਂਡੀਡੇਟ ਨੂੰ ਐਪ ਪ੍ਰਤੀ ਕੋਈ ਪ੍ਰੋਬਲਮ ਹੈ। ਆਫਲਾਈਨ ਕਲਾਸਾਂ ਦੇ ਮੁਕਾਬਲੇ ਆਪਣੀ ਸਿਰਫ ਪੰਜ ਪਰਸੈਂਟ ਫੀਸ ਹੈਗੀ। ਚਲੋ ਚਲੋ ਪਹਿਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ ਰਾਜੇ। ਪਹਿਲੇ ਪ੍ਰਸ਼ਨ ਦੇ ਵਿੱਚ ਕਹਿੰਦੇ ਜੀ ਦਰੋਣਾਚਾਰੀਆ ਪੁਰਸਕਾਰ ਹੈ ਕਹਿੰਦੇ, ਜਿਹੜੀ ਦੀ ਸ਼ੁਰੂਆਤ ਹੋਈ ਸੀ ਕਿਸ ਸਾਲ ਹੋਈ ਸੀ, ਕਿਸ ਸਾਲ ਤੋਂ ਇਹ ਦੇਣੇ ਸ਼ੁਰੂ ਕਰਤੇ? ਦੇਖੋ ਰਾਜੇ, ਜਿਹੜਾ ਵੀ ਮੈਂ ਕਲਾਸਾਂ ਤੁਹਾਡੀਆਂ YouTube ਤੇ ਲਗਾਉਣਾਗਾ ਤੇ ਐਪ ਤੇ ਲਗਾਉਣਾ ਰਾਜੇ, ਸਾਰੀਆਂ ਕਲਾਸਾਂ ਇਹ ਨਹੀਂ ਹੈਗੀਆਂ ਕਿ ਜੇਕਰ ਮੈਂ ਐਪ ਦੇ ਉੱਪਰ ਕੋਈ ਹੋਰ ਕਲਾਸ ਪ੍ਰੋਵਾਈਡ ਕਰਵਾਉਣਾ ਕਿ YouTube ਤੇ ਮੈਂ ਕੁਆਂਟਿਟੀ ਘੱਟ ਪ੍ਰੋਵਾਈਡ ਕਰਵਾਊਂਗਾ ਚੀਜ਼ ਦੀ ਕੁਆਲਿਟੀ। ਠੀਕ ਹੈ ਜੀ। ਮੈਂ ਜਿੱਥੇ ਵੀ ਕੋਈ ਵੀ ਚੀਜ਼ ਕਰਵਾਵਾਂ, ਚਾਹੇ ਐਪ ਤੇ ਕਰਵਾਵਾਂ ਚਾਹੇ YouTube ਤੇ ਕਰਵਾਵਾਂ, ਬਹੁਤ ਹੀ ਵਧੀਆ ਢੰਗ ਨਾਲ ਕਲਾਸਾਂ ਤਿਆਰ ਹੁੰਦੀਆਂ ਹੈਗੀਆਂ, ਜਿਹਦਾ ਤੁਸੀਂ ਫਾਇਦਾ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਠੀਕ ਹੈ ਜੀ। ਦਰੋਣਾਚਾਰੀਆ ਪੁਰਸਕਾਰ ਦੀ ਗੱਲ ਕਰ ਰਹੇ ਹਾਂ, ਇਹਦੀ ਸ਼ੁਰੂਆਤ ਕਿਸ ਸਾਲ ਹੋਈ ਸੀ ਇਹ ਪੁੱਛ ਰਹੇ ਨੇ ਜੀ। ਇਹਦੀ ਸ਼ੁਰੂਆਤ ਜਦੋਂ ਉੱਨੀ ਸੌ ਚੁਰਾਸੀ ਦੇ ਦੰਗੇ ਹੋਏ ਸੀ ਰਾਜੇ, ਉਸ ਤੋਂ ਅਗਲੇ ਸਾਲ ਹੋਈ ਸੀ। ਕਿਹੜੇ ਸਾਲ? ਉੱਨੀ ਸੌ ਪਚਾਸੀ ਦੇ ਵਿੱਚ ਦਰੋਣਾਚਾਰੀਆ ਪੁਰਸਕਾਰ ਦੀ ਕੀ ਹੋਈ ਸੀ? ਸ਼ੁਰੂਆਤ ਹੋਈ ਸੀ। ਇਸ ਤੋਂ ਬਾਅਦ ਗੱਲ ਕਰਦੇ ਆਪਾਂ ਅਗਲੇ ਪ੍ਰਸ਼ਨ ਦੀ। ਅਗਲੇ ਪ੍ਰਸ਼ਨ, ਸਾਰੇ ਪ੍ਰਸ਼ਨ ਰਿਪੀਟ ਹੋਏ ਹੋਏ ਪੇਪਰਾਂ 'ਚ ਰਾਜੇ। ਕੀ ਕਹਿੰਦੇ? ਕਹਿੰਦੇ ਜੀ ਭਾਰਤੀ ਸੰਵਿਧਾਨ ਦੇ ਕਿਸ ਅਨੁਛੇਦ ਦੇ ਵਿੱਚ ਦੱਸਿਆ ਗਿਆ ਹੈਗਾ ਕਿ ਰਾਜ ਦਾ ਕਰਤੱਵ ਹੈ ਕਿ ਸਮਾਜ ਦੇ ਭੌਤਿਕ ਸੰਸਾਧਨਾਂ ਦੀ ਮਾਲਕੀ ਅਤੇ ਨਿਯੰਤਰਣ ਨੂੰ ਇਸ ਤਰ੍ਹਾਂ ਵੰਡਿਆ ਜਾਵੇ ਕਿ ਉਹ ਆਮ ਹਿੱਤਾਂ ਲਈ ਸਭ ਤੋਂ ਵਧੀਆ ਵਰਤਿਆ ਜਾਵੇ? ਸਭ ਤੋਂ ਪਹਿਲਾਂ ਤਾਂ ਰਾਜੇ ਜੇਕਰ ਇਹ ਪ੍ਰਸ਼ਨ ਮੈਨੂੰ ਨਾਰਮਲ ਵੀ ਪਾਇਆ ਹੁੰਦਾ, ਮੈਨੂੰ ਪੱਕਾ ਪਤਾ ਲੱਗ ਜਾਂਦਾ ਕਿ ਇਹ ਪ੍ਰਸ਼ਨ ਇਹਨਾਂ ਨੇ ਡੀ ਪੀ ਐਸ ਪੀ ਦੇ ਵਿੱਚੋਂ ਪਾਇਆ ਹੋਇਆ ਹੈਗਾ, ਕਿਉਂਕਿ ਡੀ ਪੀ ਐਸ ਪੀ ਦੇ ਵਿੱਚ ਹੀ ਸਮਾਜ ਦੀਆਂ ਗੱਲਾਂ ਆਉਂਦੀਆਂ ਕਿ ਸਮਾਜ ਨੂੰ ਆਪਾਂ ਕਿਵੇਂ ਅੱਗੇ ਲੈ ਕੇ ਜਾਣਾ ਹੈ, ਸਮਾਜ ਦੇ ਹਿੱਤਾਂ ਦੀ ਰਾਖੀ ਕਿਵੇਂ ਕਰਨੀ ਹੈ। ਉਹੀ ਗੱਲ ਇਹ ਦੱਸੇ ਗਏ ਕਿ ਜਿਹੜੇ ਆਪਣੇ ਸਮਾਜ ਦੇ ਵਿੱਚ ਆਪਣੇ, ਠੀਕ ਹੈ ਜੀ, ਮਾਲਕੀ ਅਤੇ ਨਿਯੰਤਰਣ ਨੂੰ ਇਸ ਤਰ੍ਹਾਂ ਵੰਡਿਆ ਗਿਆ ਕਿ ਆਮ ਹਿੱਤਾਂ ਲਈ ਸਭ ਤੋਂ ਵਧੀਆ ਵਰਤਿਆ ਜਾਵੇ, ਕਿ ਆਪਾਂ ਸਮਾਜਿਕ ਤੌਰ 'ਤੇ ਇਸ ਤਰ੍ਹਾਂ ਵਿਚਰਨਾ ਕਿ ਮਤਲਬ ਜਿਹੜੇ ਆਪਾਂ ਤੋਂ ਲੋ ਹੈ, ਮਤਲਬ ਜਿਹੜੇ ਗਰੀਬੀ ਦਾਅਵੇ ਰੇਖਾ ਦੇ ਵਿੱਚ ਆਉਂਦੇ ਆ, ਉਹਨਾਂ ਦੀ ਭਲਾ ਹੋ ਸਕੇ ਅਤੇ ਜਿਹੜੇ ਮੀਡੀਅਮ ਲੋਕ ਉਹਨਾਂ ਦੇ ਭਲਾ ਹੋ ਸਕੇ। ਠੀਕ ਹੈ ਜੀ। ਇਹ ਕਿਹੜੇ ਆਰਟੀਕਲ ਦੀ ਗੱਲ ਕਰ ਰਹੇ ਨੇ ਜੀ? ਇਹ ਆਰਟੀਕਲ ਦੀ ਗੱਲ ਕਰ ਰਹੇ ਨੇ ਉਨਤਾਲੀ ਦੀ ਰਾਜੇ, ਉਨਤਾਲੀ ਦੀ ਗੱਲ ਕਰ ਰਹੇ। ਡੀ ਪੀ ਐਸ ਪੀ ਬਾਰੇ ਤੁਹਾਨੂੰ ਮੈਂ ਚੰਗੀ ਤਰ੍ਹਾਂ ਕਰਵਾ ਕੇ ਗਿਆ ਹੋਇਆ, ਤੁਹਾਨੂੰ ਪਤਾ ਹੋਣਾ ਚਾਹੀਦਾ। ਕਹਿੰਦੇ ਜੀ ਦੋ ਹਜ਼ਾਰ ਗਿਆਰਾਂ ਦੀ ਜਿਹੜੀ ਜਨਗਣਨਾ ਹੋਈ, ਤੁਹਾਨੂੰ ਪਤਾ ਕਿ ਸਭ ਤੋਂ ਪਹਿਲਾਂ ਜਿਹੜੀ ਜਨਗਣਨਾ ਹੋਈ ਸੀ ਰਾਜੀ, ਇਹ ਲਾਰਡ ਮਾਇਓ ਦੇ ਸਮੇਂ ਹੋਈ ਸੀ। ਠੀਕ ਹੈ ਜੀ। ਕਿਹੜੇ ਸਾਲ ਹੋਈ ਸੀ, ਇਹ ਤੁਸੀਂ ਕਮੈਂਟ ਦੇ ਵਿੱਚ ਦੱਸਣਾ ਮੈਨੂੰ। ਦਸ ਸਾਲਾਂ ਬਾਅਦ ਹੁੰਦੀ ਹੈ ਇਹ। ਠੀਕ ਹੈ ਜੀ। ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਜਿਹੜੀ ਹੋਈ ਸੀ, ਉਹਦੇ ਵਿੱਚ ਕਹਿੰਦੇ ਸਤਵੰਜਾ ਪੁਆਇੰਟ ਉਣਹੱਤਰ ਇੱਕ ਆਬਾਦੀ ਪਾਈ ਗਈ ਸੀ, ਜਿਨ੍ਹਾਂ ਦੀ ਗਿਣਤੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੈ। ਤਾਂ ਇਹ ਕਿਹੜੀ ਆਬਾਦੀ ਹੈ ਰਾਜੇ? ਤਾਂ ਇਹ ਆਬਾਦੀ ਹੈਗੀ ਹੈ ਜੀ ਆਪਣੀ ਸਿੱਖ ਆਬਾਦੀ। ਸਿੱਖ ਆਬਾਦੀ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਹੈਗੀ, ਸਤਵੰਜਾ ਪੁਆਇੰਟ ਉਣਹੱਤਰ ਪਰਸੈਂਟ। ਕਹਿੰਦੇ ਜੀ ਪੇਂਡੂ ਖੇਤਰਾਂ ਦੇ ਵਿੱਚ ਸਥਾਨਕ ਝਗੜੇ ਜਿਹੜੇ ਹੋ ਜਾਂਦੇ ਆ, ਠੀਕ ਹੈ ਜੀ, ਉਹਨਾਂ ਦੇ ਨਿਪਟਾਰਾ ਕਰਨ ਲਈ ਕਿਹੜੀ ਪੰਚਾਇਤ ਨੂੰ ਨਿਆਂਇਕ ਪੰਚਾਇਤ ਕਿਹਾ ਜਾਂਦਾ ਹੈਗਾ? ਇੱਥੇ ਨਾ ਨਿਆਂਇਕ ਪੰਚਾਇਤ ਵਾਲਾ ਗਲਤ ਹੋ ਕਰਤਾ ਉਹਨਾਂ ਨੇ। ਇਹ ਪੁੱਛਣਾ ਸੀ ਜਿਹੜੀ ਪੰਚਾਇਤ ਨਿਪਟਾਰਾ ਕਰਦੀ ਹੈ ਉਹਨੂੰ ਕੀ ਕਿਹਾ ਜਾਂਦਾ? ਉਹਨੂੰ ਨਿਆਂਇਕ ਪੰਚਾਇਤ ਕਿਹਾ ਜਾਂਦਾ, ਨਿਆਂ ਪੰਚਾਇਤ। ਠੀਕ ਹੈ ਜੀ। ਇਹਦਾ ਆਨਸਰ ਆਊਗਾ ਆਪਣਾ ਡੀ ਨੰਬਰ ਆਪਸ਼ਨ। ਕਹਿੰਦੇ ਪੰਜਾਬ ਦੇ ਕੋਲੇ, ਠੀਕ ਹੈ ਜੀ, ਪੰਜਾਬ ਰਾਜ ਗੋਦਾਮ ਨਿਗਮ ਕੋਲੇ ਕਿੰਨੇ ਇਨਲੈਂਡ ਕੰਟੇਨਰ ਡਿਪੂ ਹਨ? ਠੀਕ ਹੈ ਜੀ, ਚਾਰ ਹੈਗੇ। ਠੀਕ ਹੈ ਜੀ, ਜਿੱਥੇ ਆਪਾਂ ਕੀ ਕਰਦਾ ਵੇਅਰ ਹਾਊਸ ਹੁੰਦਾ, ਜਿੱਥੇ ਆਪਣਾ ਅਨਾਜ ਰੱਖਿਆ ਜਾਂਦਾ ਹੈਗਾ। ਠੀਕ ਹੈ ਜੀ। ਚਲੋ, ਕਹਿੰਦੇ ਜੀ ਇਹਨਾਂ ਵਿੱਚੋਂ ਉਹ ਕਿਹੜਾ ਨਾਚ ਹੈ ਜੋ ਅਕਸਰ ਵਿਆਹਾਂ ਦੇ ਦੌਰਾਨ ਨੱਚਿਆ ਨੱਚਿਆ ਜਾਂਦਾ ਹੈ, ਜਿਸ ਵਿੱਚ ਦੋ ਆਦਮੀ ਰੰਗ ਬਰੰਗੇ ਝੰਡੇ ਫੜ ਕੇ ਇੱਕ ਦੂਜੇ ਦੁਆਲੇ ਨੱਚਦੇ ਹਨ, ਢੋਲ ਤੇ ਡੱਗੇ ਤੇ ਸੋਟੀਆਂ ਨੂੰ ਇੱਕ ਦੂਜੇ ਨਾਲ ਟਕਰਾਉਂਦੇ ਹਨ? ਕਿਹੜਾ ਇਹਨਾਂ ਦੇ ਵਿੱਚੋਂ ਰਾਜੇ ਉਹ ਹੈਗਾ? ਦੇਖੋ ਜੀ, ਡਕਾਰਾ ਹੋ ਸਕਦਾ, ਇੱਕ ਮਿੰਟ, ਕਿਹੜਾ ਹੋ ਸਕਦਾ ਰਾਜੇ ਦੱਸੋ ਇਹਨਾਂ ਦੇ ਵਿੱਚੋਂ? ਸੰਮੀ ਦਾ ਹੋ ਨਹੀਂ ਸਕਦਾ। ਐਲੀਮੀਨੇਟ ਕਰਨੀਆਂ ਸਿੱਖ ਲਓ ਰਾਜੇ। ਇਹਦਾ ਆਨਸਰ ਆ ਜਾਊਗਾ ਆਪਣਾ ਬੀ ਨੰਬਰ ਆਪਸ਼ਨ, ਡਕਾਰਾ। ਠੀਕ ਹੈ ਜੀ, ਡਕਾਰਾ। ਕਹਿੰਦੇ ਅੱਜ ਕੱਲ੍ਹ ਜੰਤੂ ਸਰੋਤਾਂ ਤੋਂ ਇਨਸੂਲਿਨ ਦੀ ਵਰਤੋਂ ਕਿਉਂ ਬੰਦ ਹੋ ਗਈ ਹੈ? ਇਨਸੂਲਿਨ ਕੀ ਹੁੰਦਾ ਰਾਜੇ? ਇਨਸੂਲਿਨ ਜੇਕਰ ਤੁਸੀਂ ਸੁਣਿਆ ਹੋਣਾਗਾ, ਕਿਸੇ ਬੰਦੇ ਦੇ ਵਿੱਚ ਆਪਾਂ ਕਹਿੰਦੇ ਇਹ ਬੰਦੇ ਨੂੰ ਸ਼ੂਗਰ ਹੈ ਜੀ, ਇਹ ਬੰਦੇ ਨੂੰ ਸ਼ੂਗਰ ਹੈਗਾ। ਠੀਕ ਹੈ ਜੀ। ਜਿਹੜੇ ਬੰਦੇ ਨੂੰ ਸ਼ੂਗਰ ਹੁੰਦਾ ਨਾ, ਉਹਦੀ ਬਾਡੀ ਹੈ ਜਿਹੜੀ ਰਾਜੇ, ਉਹ ਇਨਸੂਲਿਨ ਬਣਾਉਣਾ ਬੰਦ ਕਰ ਦਿੰਦੀ ਹੈ। ਫਿਰ ਕੀ ਕਰਿਆ ਜਾਂਦਾ? ਉਹਨੂੰ ਬਣਾਉਟੀ ਤੌਰ 'ਤੇ ਬਾਹਰੋਂ ਇੰਜੈਕਸ਼ਨ ਲਗਾਇਆ ਜਾਂਦਾ। ਜਿਹੜਾ ਸ਼ੂਗਰ ਵਾਲਾ ਬੰਦਾ ਹੁੰਦਾ ਨਾ, ਉਹਦੇ ਆਪਣੇ ਧੁੰਨੀ ਤੋਂ ਥੱਲੇ ਆਪਣੀ ਕੀ ਹੁੰਦੀ ਹੈ? ਪੈਂਕਰੀਅਸ ਹੁੰਦੀ ਹੈ, ਪੈਂਕਰੀਅਸ। ਠੀਕ ਹੈ ਜੀ। ਉਹਦੇ ਵਿੱਚ ਇਨਸੂਲਿਨ ਦਾ ਇੰਜੈਕਸ਼ਨ ਹੈ ਜਿਹੜਾ ਇੰਜੈਕਟ ਕੀਤਾ ਜਾਂਦਾ, ਜਿਹੜਾ ਕੀ ਕਰਦਾ, ਜਿਹੜਾ ਆਪਣਾ ਕੁਛ ਵੀ ਖਾਂਦੇ ਆਪਾਂ, ਗਲੂਟਾਗੋਨ ਹੁੰਦਾ ਜਿਹੜਾ, ਆਪਾਂ ਉਹ ਤੋਂ ਗਲੂਕੋਜ਼ ਬਣਾਉਂਦਾ ਗਾ। ਠੀਕ ਹੈ ਜੀ। ਕਹਿਣ ਦਾ ਮਤਲਬ ਕਿ ਪਾਵਰ ਬਣਾਉਂਦਾ ਆਪਣੇ ਸਰੀਰ ਦੇ ਵਿੱਚ। ਉਹ ਜਿਵੇਂ ਕਹਿੰਦੇ ਕਿ ਜੰਤੂ ਸਰੋਤਾਂ ਤੋਂ ਇਨਸੂਲਿਨ ਦੀ ਵਰਤੋਂ ਕਿਉਂ ਕਰਤੀ? ਕਿਉਂਕਿ ਜੀ ਪਸ਼ੂ ਸਰੋਤਾਂ ਤੋਂ ਹੋਣ ਵਾਲੀ ਐਲਰਜੀ ਦੇ ਕਾਰਨ ਇਹ ਚੀਜ਼ ਬੰਦ ਕਰਤੀ, ਜੰਤੂ ਸਰੋਤਾਂ ਤੋਂ ਪ੍ਰਾਪਤ ਕਰਨ ਵਾਸਤੇ। ਕਹਿੰਦੇ ਜੀ ਉਹ ਕਿਹੜੇ ਪਹਿਲੇ ਭਾਰਤੀ ਖਿਡਾਰੀ ਹੈ ਜਿਨ੍ਹਾਂ ਨੇ ਡਾਇਮੰਡ ਲੀਗ ਜਿੱਤੀ ਆ? ਹੁਣ ਤੱਕ ਕਿਸੇ ਨੇ ਨਹੀਂ ਜਿੱਤੀ ਸੀ ਰਾਜੇ। ਠੀਕ ਹੈ ਜੀ। ਅਤੇ ਇਹਨਾਂ ਨੇ ਬਹੁਤ ਵਧੀਆ ਰੈਂਕ ਵੀ ਹਾਸਲ ਕੀਤਾ ਡਾਇਮੰਡ ਲੀਗ ਦੇ ਵਿੱਚ। ਠੀਕ ਹੈ ਜੀ। ਅਤੇ ਇਹਨਾਂ ਨੂੰ ਕੌਣ ਹੈ ਇਹ? ਇਹ ਹੈਗੇ ਜੀ ਆਪਣੇ ਨੀਰਜ ਚੋਪੜਾ। ਨੀਰਜ ਚੋਪੜਾ ਆਪਣੇ ਪਹਿਲੇ ਭਾਰਤੀ ਹੈ ਜਿਨ੍ਹਾਂ ਨੇ ਡਾਇਮੰਡ ਲੀਗ ਜਿੱਤੀ ਸੀ। ਠੀਕ ਹੈ ਜੀ, ਇਹ ਗੱਲ ਯਾਦ ਰੱਖਣਾ।
ਲਕਸ਼ਦੀਪ ਦੀ ਕਹਿੰਦੇ ਰਾਜਧਾਨੀ ਕਿਹੜੀ ਹੈ? ਲਕਸ਼ਦੀਪ ਦੀ ਰਾਜਧਾਨੀ ਕਿਹੜੀ ਹੈ, ਇਹ ਪੁੱਛਣੇ ਨੇ ਜੀ। ਕਵਰਾਵਤੀ। ਠੀਕ ਹੈ ਜੀ, ਇਹ ਲਕਸ਼ਦੀਪ ਦੀ ਰਾਜਧਾਨੀ ਹੈ। ਕਹਿੰਦੇ ਇਹਨਾਂ ਚੋਂ ਕਿਹੜਾ ਬਿੱਲ ਹੈ ਜਿਹੜਾ ਵਿਧਾਨ ਪਰਿਸ਼ਦ ਦੇ ਵਿੱਚ ਪਾਸ ਨਹੀਂ ਕੀਤਾ ਜਾ ਸਕਦਾ? ਠੀਕ ਹੈ ਜੀ, ਕਹਿੰਦਾ ਮਤਲਬ ਕਿ ਅਸੈਂਬਲੀ ਦੇ ਵਿੱਚ ਤਾਂ ਪਾਸ ਕੀਤਾ ਜਾ ਸਕਦਾ ਗਾ, ਪਰ ਕੌਂਸਲ ਦੇ ਵਿੱਚ ਨਹੀਂ ਪਰਾ ਉਹ ਕੀਤਾ ਜਾ ਸਕਦਾ। ਕਿਹੜਾ ਬਿੱਲ ਆ? ਇਸ ਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ, ਮਨੀ ਬਿੱਲ। ਮਨੀ ਬਿੱਲ ਆਪਣੇ ਆਰਟੀਕਲ ਇੱਕ ਸੌ ਦਸ ਦੇ ਵਿੱਚ ਆਉਂਦਾ ਗਾ ਅਤੇ ਮਨੀ ਬਿੱਲ ਸਿੱਧਾ ਤੇ ਸਿੱਧਾ ਲੋਕ ਸਭਾ ਦੇ ਵਿੱਚ ਪਾਸ ਕੀਤਾ ਜਾਂਦਾ। ਤੁਹਾਨੂੰ ਮੈਂ ਇੰਨੇ ਵਾਰੀ ਪ੍ਰਸ਼ਨ ਰਿਪੀਟ ਹੋਇਆ ਹੋਇਆ, ਇੰਨੇ ਵਾਰੀ ਇਸੇ ਸੀਰੀਜ਼ ਦੇ ਵਿੱਚ ਵੀ ਤੁਹਾਨੂੰ ਮੈਂ ਚੰਗੀ ਤਰ੍ਹਾਂ ਕਰਵਾ ਕੇ ਗਿਆ ਗਾ ਕਿ ਭਾਈ ਇੱਕ ਆਪਣਾ ਆਰਡੀਨਰੀ ਬਿੱਲ ਹੁੰਦਾ, ਇੱਕ ਆਪਣਾ ਮਨੀ ਬਿੱਲ ਹੁੰਦਾ ਗਾ, ਇੱਕ ਆਪਣਾ ਹੁੰਦਾ ਅਮੈਂਡਮੈਂਟ ਬਿੱਲ। ਜਿਹੜਾ ਅਮੈਂਡਮੈਂਟ ਬਿੱਲ ਹੁੰਦਾ, ਇਹ ਆਪਣੇ ਆਰਟੀਕਲ ਤਿੰਨ ਸੌ ਅਠਾਹਠ ਦੇ ਵਿੱਚ ਆ ਜਾਂਦਾ। ਇਹ ਚੀਜ਼ਾਂ ਚੰਗੀ ਤਰ੍ਹਾਂ ਕਰਵਾ ਕੇ ਗਿਆ ਹੋਇਆ ਤੁਹਾਨੂੰ ਮੈਂ। ਕਹਿੰਦੇ ਜੀ ਵਿਸ਼ਵ ਪੱਧਰ 'ਤੇ ਜੇਕਰ ਆਪਾਂ ਦੁਨੀਆ ਦੇ ਪੱਧਰ 'ਤੇ ਦੇਖੀਏ ਤਾਂ ਕਣਕ ਉਤਪਾਦਕ ਰਾਜਾਂ ਦੇ ਵਿੱਚੋਂ ਪੰਜਾਬ ਕਿੰਨਵੇਂ ਰੈਂਕ 'ਤੇ ਖੜ੍ਹਾ ਗਾ? ਕਿਹੜਾ ਰੈਂਕ ਹੈ, ਕਿਹੜਾ ਸਥਾਨ ਹੈ ਪੰਜਾਬ ਦਾ? ਤਾਂ ਇਹ ਹੈਗਾ ਜੀ ਥਰਡ ਨੰਬਰ। ਨਹੀਂ ਨਹੀਂ, ਇੱਕ ਮਿੰਟ ਰਾਜੀ, ਮੈਂ ਚੈੱਕ ਕਰਨ ਦਿਓ। ਇਹ ਨਾ ਪ੍ਰਸ਼ਨ ਥਰਡ ਨੰਬਰ ਨਹੀਂ ਹੋਣਾ ਚਾਹੀਦਾ ਸੀ, ਵੇਟ ਕਰੋ ਇੱਕ ਮਿੰਟ, ਕਿਤੇ ਬਾਈ ਬਾਈ ਮਿਸਟੇਕ। ਠੀਕ ਹੈ ਰਾਜੇ, ਬਿਲਕੁਲ ਸਹੀ ਆਨਸਰ ਹੈਗਾ। ਠੀਕ ਹੈ ਜੀ, ਸੱਤਵਾਂ ਰੈਂਕ ਹੀ ਬਣਦਾ ਹੈਗਾ। ਠੀਕ ਹੈ ਜੀ, ਸੱਤਵਾਂ ਰੈਂਕ ਬਣਦਾ। ਮੈਂ ਤਾਂ ਕਨਫਿਊਜ਼ਨ ਸੀ ਨਾ, ਇੱਕ ਬੱਚੇ ਨੇ ਇਹਦੇ 'ਤੇ ਮੈਨੂੰ ਕਿ ਪਿਛਲੀ ਵਾਰ ਨਾ ਇੱਕ ਪ੍ਰਸ਼ਨ ਆਇਆ ਸੀ, ਬੱਚੇ ਨੇ ਮੈਨੂੰ ਪੁੱਛਿਆ ਸੀ, ਉਹ ਗੂਗਲ 'ਤੇ ਗਲਤ ਕੱਢ ਰਿਹਾ ਸੀ, ਪਰ ਗੂਗਲ 'ਤੇ ਵੀ ਹੁਣ ਸਹੀ ਹੈਗਾ। ਠੀਕ ਹੈ ਜੀ, ਤਾਂ ਸੱਤਵਾਂ ਰੈਂਕ ਆਪਣਾ ਗਲੋਬਲ ਤੌਰ 'ਤੇ ਜੇਕਰ ਆਪਾਂ ਦੇਖੀਏ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਜੀ ਭਾਰਤ ਦਾ ਸਭ ਤੋਂ ਉੱਚਾ, ਹਾਈਐਸਟ ਦੀ ਗੱਲ ਕਰਦੇ ਆ, hydro power hydro electric power project ਇਹਨਾਂ ਦੇ ਵਿੱਚੋਂ ਕਿਹੜਾ ਹੈਗਾ? ਕਿਹੜਾ ਡੈਮ ਆ ਰਾਜੇ ਉਹ ਜਿਹੜਾ ਸਭ ਤੋਂ ਉੱਚਾ ਹਾਈਡਰੋਲਿਕ ਪਾਵਰ ਪ੍ਰੋਜੈਕਟ ਆਪਣਾ? ਇਹ ਹੈਗਾ ਜੀ ਆਪਣਾ ਟਿਹਰੀ ਡੈਮ। ਇਹ ਟਿਹਰੀ ਡੈਮ ਕਿੱਥੇ ਰਾਜੇ? ਯੂਕੇ ਦੇ ਵਿੱਚ। ਯੂਕੇ ਦੇ ਵਿੱਚ ਕਿੱਥੇ? ਯੂਕੇ ਭਾਰਤ ਦੇ ਵਿੱਚ, ਉੱਤਰਾਖੰਡ ਦੇ ਵਿੱਚ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਚਲੋ ਜੀ, ਕਹਿੰਦੇ ਇਹਨਾਂ ਦੇ ਵਿੱਚੋਂ ਬਾਘਾ ਬਾਰਡਰ ਦੇ ਨਾਲ ਓਨਲੀ ਇਹਨਾਂ ਨੇ ਕੀ ਗੱਲ ਕਹੀ ਆ? ਬਾਘਾ ਬਾਰਡਰ। ਬਾਘਾ ਬਾਰਡਰ ਦੇ ਨਾਲ ਇਹਨਾਂ ਵਿੱਚੋਂ ਪੰਜਾਬ ਦਾ ਕਿਹੜਾ ਜ਼ਿਲ੍ਹਾ ਲੱਗਦਾ ਹੈ, ਆਪਾਂ ਤੋਂ ਇਹ ਪੁੱਛ ਰਹੇ ਨੇ। ਇਸ ਨੂੰ ਸਾਰੇ ਨੂੰ ਦੇਖੋ ਰਾਜੇ, ਬਾਘਾ ਬਾਰਡਰ ਕਿੱਥੇ ਆ ਗਿਆ ਆਪਣਾ? ਸਰਹੱਦੀ ਏਰੀਆ ਆ ਗਿਆ, ਹੈ ਨਾ? ਸਰਹੱਦੀ ਏਰੀਆ ਨਾਲ ਹੁਸ਼ਿਆਰਪੁਰ ਵੀ ਕੱਟ ਦਿਓ, ਜਲੰਧਰ ਵੀ ਕੱਟ ਦਿਓ, ਕਿਉਂਕਿ ਦੁਆਬਾ ਏਰੀਆ ਆ ਗਿਆ। ਪਠਾਨਕੋਟ ਅਤੇ ਅੰਮ੍ਰਿਤਸਰ ਇਹ ਆਪਣੇ ਸਰਹੱਦੀ ਇਲਾਕੇ ਤਾਂ ਹੈਗੇ ਆ, ਪਰ ਬਾਘਾ ਬਾਰਡਰ ਨਾਲ ਪਠਾਨਕੋਟ ਵੀ ਨਹੀਂ ਲੱਗਦਾ, ਇਕੱਲਾ ਕੀ ਲੱਗਦਾ? ਅੰਮ੍ਰਿਤਸਰ ਲੱਗਦਾ। ਇਹ ਗੱਲ ਯਾਦ ਰੱਖਣੀ ਹੈ ਰਾਜੇ। ਇਹ ਨਾਲ ਆਪਣਾ ਸੀ ਨੰਬਰ ਆਪਸ਼ਨ ਬਿਲਕੁਲ ਸਹੀ ਹੋ ਜਾਊਗਾ। ਕਹਿੰਦੇ ਜੀ ਜਦੋਂ ਗੁਰੂ ਨਾਨਕ ਦੇਵ ਜੀ ਨੇ ਯਾਤਰਾ ਕੀਤੀ ਸੀ, ਠੀਕ ਹੈ ਜੀ, ਚਾਰੇ ਦਾ ਚਾਰ ਉਦਾਸੀਆਂ ਕੀਤੀਆਂ ਸੀ ਗੁਰੂ ਨਾਨਕ ਦੇਵ ਜੀ ਨੇ। ਕਈ ਵਾਰੀ ਪੁੱਛ ਲੈਂਦੇ ਆ ਕਿ ਕਿੰਨੀਆਂ ਉਦਾਸੀਆਂ ਕੀਤੀਆਂ ਸੀ? ਚਾਰ ਉਦਾਸੀਆਂ। ਪਹਿਲੀ ਉਦਾਸੀ ਇਹਨਾਂ ਦੀਆਂ ਚਾਰ ਉਦਾਸੀਆਂ ਸੀ, ਪੂਰਬ, ਪੱਛਮ, ਉੱਤਰ, ਦੱਖਣ ਵੱਲ ਕੀਤੀਆਂ ਸੀ। ਠੀਕ ਹੈ ਜੀ। ਕਹਿੰਦੇ ਗੁਰੂ ਨਾਨਕ ਦੇਵ ਜੀ ਨੇ ਯਾਤਰਾ ਦੌਰਾਨ ਉਹਦੇ ਸਾਥੀ ਕੌਣ ਸਨ? ਉਹਨਾਂ ਦੇ ਸਾਥੀ ਸੀ ਭਾਈ ਮਰਦਾਨਾ ਜੀ।
ਠੀਕ ਹੈ ਜੀ, ਭਾਈ ਮਰਦਾਨਾ ਜੀ ਉਹਨਾਂ ਦੇ ਸਾਥੀ ਸਨ। ਠੀਕ ਹੈ ਜੀ। ਚਲੋ, ਕਹਿੰਦੇ ਜਿਹੜੀਆਂ ਆਪਣੀਆਂ ਪੰਚਾਇਤੀ ਸੰਸਥਾਵਾਂ ਹੁੰਦੀਆਂ ਹੈਗੀਆਂ, ਉਹਨਾਂ ਦੇ ਵਿੱਚ ਔਰਤਾਂ ਦਾ ਕਿੰਨਾ ਕੋਟਾ ਰਿਜ਼ਰਵ ਕੀਤਾ ਵਾ ਹੁੰਦਾ ਗਾ? ਮੰਨ ਲਓ ਤੀਹ ਮੈਂਬਰਾਂ, ਭਾਈ ਤੀਹ ਮੈਂਬਰ ਬਣਨੇ ਆ, ਇੱਕ ਪੰਚਾਇਤ ਹੈਗੀ ਆਪਣੀ, ਠੀਕ ਹੈ ਜੀ, ਉਹਦੇ ਤੀਹ ਮੈਂਬਰ ਬਣਨੇ ਆ। ਜਾਂ ਤੀਹ ਨਾ ਛੱਡੋ, ਚਲੋ ਤੁਸੀਂ ਐਂ ਕਰੋ, ਛੇ ਮੈਂਬਰ ਆ ਬਈ ਪਿੰਡ ਦੇ ਵਿੱਚ, ਛੇ ਮੈਂਬਰ ਬਣਾਉਣੇ ਆ ਆਪਾਂ। ਠੀਕ ਹੈ ਜੀ, ਛੇ ਮੈਂਬਰਾਂ ਦੇ ਵਿੱਚੋਂ ਕਿੰਨਾ ਕੋਟਾ ਔਰਤਾਂ ਦਾ ਹੋਊਗਾ? ਇੱਕ ਬਟਾ ਤਿੰਨ। ਇਹਦਾ ਮਤਲਬ ਕਿ ਛੇ ਜੇਕਰ ਬੰਦੇ ਮੈਂਬਰ ਬਣਾਉਣੇ ਆ, ਉਹ 'ਚ ਦੋ ਬੰਦੇ ਔਰਤਾਂ ਹੋਣਗੀਆਂ, ਚਾਰ ਬੰਦੇ ਬਣਾਉਣੇ ਲਾਜ਼ਮੀ ਹੈਗੇ। ਠੀਕ ਹੈ ਜੀ, ਤਾਂ ਇੱਕ ਬਟਾ ਤਿੰਨ ਬਟਾ ਔਰਤਾਂ ਦਾ ਕੋਟਾ ਜਿਹੜਾ ਰਾਖਵਾਂ ਹੁੰਦਾ ਹੈਗਾ ਕਾਹਦੇ ਵਿੱਚ? ਪੰਚਾਇਤੀ ਸੰਸਥਾਵਾਂ ਦੇ ਵਿੱਚ। ਠੀਕ ਹੈ ਜੀ, ਚਲੋ ਚੱਲਦੇ ਆਪਾਂ ਅਗਲੇ ਲੈਕਚਰ ਤੇ, ਅਗਲੇ ਪ੍ਰਸ਼ਨ ਤੇ। ਕਹਿੰਦੇ ਜੀ ਦੋ ਹਜ਼ਾਰ ਗਿਆਰਾਂ ਦਾ ਜੇਕਰ ਆਪਾਂ ਕੀ ਦੇਖੀਏ, ਜਨਗਣਨਾ ਦੇਖੀਏ, ਤਾਂ ਉਸ ਹਿਸਾਬ ਤੇ ਕਹਿੰਦੇ ਨਜੂ ਕਿਹੜੀ ਸੈਕਸ ਰੇਸ਼ੋ ਆ ਜਿਹੜੀ ਉਹ ਬਿਲਕੁਲ ਸਹੀ ਹੈ? ਕਹਿੰਦੇ ਅੱਠ ਸੌ ਪਚਾਨਵੇਂ ਹਜ਼ਾਰ ਮੇਲ, ਅੱਠ ਸੌ ਸਤਵੰਜਾ ਹਜ਼ਾਰ ਮੇਲ, ਨੌ ਸੌ ਦਸ। ਤਾਂ ਇਹਦਾ ਆਨਸਰ ਆ ਜਾਊਗਾ ਅੱਠ ਸੌ ਪਚਾਨਵੇਂ ਹਜ਼ਾਰ ਮੇਲ। ਇਹ ਹੈ ਕਹਿੰਦੇ ਜਿਹੜੀ ਦੋ ਹਜ਼ਾਰ ਗਿਆਰਾਂ ਦੇ ਵਿੱਚ ਗਿਆਰਾਂ ਦੀ ਜਨਗਣਨਾ ਦੇਖੀਏ, ਉਹਦਾ ਲਿੰਗ ਅਨੁਪਾਤ ਮੁਤਾਬਕ ਬਿਲਕੁਲ ਸਹੀ ਹੈ। ਇਹਨਾਂ ਵਿੱਚੋਂ ਕਿਹੜਾ ਜ਼ਿਲ੍ਹਾ ਦੁਆਬਾ ਖੇਤਰ ਵਿੱਚ ਆਉਂਦਾ ਹੈ? ਦੇਖੋ ਰਾਜੇ, ਬਠਿੰਡਾ ਤਾਂ ਮਾਲਵਾ 'ਚ ਆਉਂਦਾ ਹੈ, ਮੋਗਾ ਵੀ ਮਾਲਵਾ 'ਚ ਆਉਂਦਾ, ਫਾਜ਼ਿਲਕਾ ਵੀ ਮਾਲਵਾ 'ਚ ਆਉਂਦਾ, ਜਲੰਧਰ, ਹੁਸ਼ਿਆਰਪੁਰ, ਕਪੂਰਥਲਾ, ਠੀਕ ਹੈ ਜੀ, ਇਹ ਜਿਹੜੇ ਜ਼ਿਲ੍ਹੇ ਹੈਗੇ ਇਹ ਆਪਣੇ ਸਾਰੇ ਕਾਹਦੇ 'ਚ, ਨਵਾਂ ਸ਼ਹਿਰ ਵੀ ਹੋ ਗਿਆ ਜਿਵੇਂ, ਇਹ ਸਾਰੇ ਆਪਣੇ ਆ ਜਾਂਦੇ ਦੁਆਬੇ ਏਰੀਏ ਦੇ ਵਿੱਚ। ਠੀਕ ਹੈ ਜੀ, ਤਰਨਤਾਰਨ, ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਇਹ ਆਪਣੇ ਆ ਜਾਂਦੇ ਆ ਸਰਹੱਦੀ ਇਲਾਕੇ। ਪੰਦਰਾਂ ਜ਼ਿਲ੍ਹੇ ਆ ਜਿਹੜੇ ਬਾਕੀ ਰਹਿ ਗਏ, ਉਹ ਆਪਣੇ ਮਾਲਵੇ ਏਰੀਏ ਦੇ ਵਿੱਚ ਆ ਜਾਂਦੇ ਹੈਗੇ। ਠੀਕ ਹੈ ਜੀ, ਇਹਦਾ ਮਤਲਬ ਇਹ ਪ੍ਰਸ਼ਨ ਦਾ ਆਪਣਾ ਜਮਾਂ ਸਹੀ ਆਨਸਰ ਜਿਹੜਾ ਹੈਗਾ ਗਾ ਉਹ ਡੀ ਨੰਬਰ ਆਪਸ਼ਨ ਹੈਗਾ। ਕਹਿੰਦੇ ਇਹਨਾਂ ਦੇ ਵਿੱਚੋਂ ਇੱਥੇ ਲਿਖਣਾ ਸੀ ਇੰਟਰਨੈਸ਼ਨਲ। ਕਹਿੰਦੇ ਇਹਨਾਂ ਦੇ ਵਿੱਚੋਂ ਕਿਹੜਾ ਜ਼ਿਲ੍ਹਾ ਪੰਜਾਬ ਦਾ ਰਾਜੇ ਜਿਹੜਾ ਕਿ ਇੰਟਰਨੈਸ਼ਨਲ ਬਾਰਡਰ ਸ਼ੇਅਰ ਕਰਦਾ? ਇੰਟਰਨੈਸ਼ਨਲ ਬਾਰਡਰ ਸ਼ੇਅਰ ਕਰਨ ਦਾ ਮਤਲਬ ਕਿਸੇ ਦੇਸ਼ ਨਾਲ ਉਹਦਾ ਬਾਰਡਰ ਲੱਗਦਾ ਹੈਗਾ। ਤਾਂ ਕਿਹੜਾ ਦੇਸ਼ ਲੱਗਦਾ ਆਪਣੇ ਨਾਲ ਭਾਈ ਸਾਹਿਬ? ਇੱਕ ਦੇਸ਼ ਹੀ ਲੱਗਦਾ, ਆਪਣਾ ਗਵਾਂਢੀ ਦੇਸ਼ ਪਾਕਿਸਤਾਨ। ਠੀਕ ਹੈ ਜੀ, ਦੇਖੋ ਗੁਰਦਾਸਪੁਰ ਵੀ ਸਰਹੱਦੀ ਇਲਾਕਾ ਹੈ, ਅੰਮ੍ਰਿਤਸਰ ਵੀ ਸਰਹੱਦੀ ਇਲਾਕਾ ਹੈ, ਫਾਜ਼ਿਲਕਾ ਵੀ ਨਾਲ ਅਟੈਚ ਹੋ ਰਿਹਾ ਹੈ, ਫਿਰੋਜ਼ਪੁਰ ਵੀ। ਇਹ ਚਾਰੇ ਦੇ ਚਾਰੇ ਜ਼ਿਲ੍ਹੇ ਰਹਿ ਜੇ ਜਿਹੜੇ ਅੰਤਰਰਾਸ਼ਟਰੀ ਪੱਧਰ 'ਤੇ ਸਰਹੱਦ ਸਾਂਝੀ ਕਰਦੇ ਆ। ਕਿਹਦੇ ਨਾਲ? ਪਾਕਿਸਤਾਨ ਦੇ ਨਾਲ। ਤਾਂ ਇਹਦਾ ਆਨਸਰ ਆ ਜਾਊਗਾ ਈ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈ। ਇਹ ਸਾਰੇ ਦੇ ਸਾਰੇ ਜ਼ਿਲ੍ਹੇ ਹੀ ਕੀ ਕਰਦੇ ਆ? ਸਰਹੱਦ ਸਾਂਝੀ ਕਰਦੇ ਆ ਰਾਜੇ। ਕਿਹਦੇ ਨਾਲ? ਪਾਕਿਸਤਾਨ ਦੇ ਨਾਲ। ਭਾਰਤ ਦੇ ਸੰਵਿਧਾਨ ਦਾ ਕਿਹੜਾ ਅਨੁਛੇਦ ਹੈਗਾ, ਕਿਹੜਾ ਆਰਟੀਕਲ ਹੈ ਜਿਹਦੇ ਤਹਿਤ, ਠੀਕ ਹੈ ਜੀ, ਜਸਟਿਸ, ਸੋਸ਼ਲ, ਇਕਨੋਮਿਕ, ਪੋਲੀਟੀਕਲ, ਠੀਕ ਹੈ ਜੀ, ਨੂੰ ਪ੍ਰਸਤਾਵਨਾ ਦਾ ਵਾਕੰਸ਼ ਦੱਸਿਆ ਗਿਆ? ਪ੍ਰਸਤਾਵਨਾ ਕੀ ਹੈ? ਜਿਹਨੂੰ ਆਪਾਂ ਇੰਗਲਿਸ਼ ਦੇ ਵਿੱਚ ਪ੍ਰੀਐਮਬਲ ਕਹਿ ਦਿੰਦੇ ਆ, ਤੇ ਪ੍ਰੀਐਮਬਲ ਨੂੰ ਸੰਵਿਧਾਨ ਦੀ ਆਤਮਾ ਵੀ ਕਿਹਾ ਜਾਂਦਾ ਹੈਗਾ, ਸੰਵਿਧਾਨ ਦੀ ਆਤਮਾ।
ਜਿਹਨੂੰ ਇੰਗਲਿਸ਼ ਦੇ ਵਿੱਚ ਕਿਹਾ ਜਾਂਦਾ ਗਾ ਸੋਇਲ ਆਫ ਕਨਸਟੀਟਿਊਸ਼ਨ। ਠੀਕ ਹੈ ਜੀ, ਇਹ ਗੱਲ ਕੀਤੀ ਗਈ ਹੈ ਆਰਟੀਕਲ ਅਠੱਤੀ ਦੀ। ਆਰਟੀਕਲ ਅਠੱਤੀ ਦੀ ਗੱਲ ਇਹ ਕਰ ਰਹੇ ਆ। ਇਹ ਜਿਹੜੀ ਗੱਲ ਆ ਰਹੀ ਹੈ ਡੀ ਪੀ ਐਸ ਪੀ ਦੇ ਵਿੱਚ ਆ ਰਹੀ ਹੈ, ਜਿਹੜੀ ਕਿ ਆਪਣੇ ਸੰਵਿਧਾਨ ਦੇ, ਤੁਸੀਂ ਦੱਸੋ ਸੰਵਿਧਾਨ ਦੇ ਕਿਹੜੇ ਪਾਰਟ ਦੇ ਵਿੱਚ? ਬਹੁਤ ਵਾਰੀ ਕਰਵਾਤਾ ਮੈਂ ਤਾਂ। ਚੌਥੇ ਪਾਰਟ ਦੇ ਵਿੱਚ ਆਉਂਦਾ ਡੀ ਪੀ ਐਸ ਪੀ ਕਿ ਫੋਰਥ ਏ ਦੇ ਵਿੱਚ ਆਉਂਦਾ ਗਾ, ਤੁਸੀਂ ਦੱਸਿਓ। ਠੀਕ ਹੈ ਜੀ, ਕਹਿੰਦੇ ਇਹਨਾਂ ਦੇ ਵਿੱਚੋਂ ਕਿਹੜਾ ਕਨਸਟੀਟਿਊਸ਼ਨ ਅਮੈਂਡਮੈਂਟ ਐਕਟ ਲੈ ਕੇ ਆਇਆ ਸੀ ਜਿਹਦੇ ਤਹਿਤ ਆਪਣੇ ਯੂਟੀਆਂ ਬਣਾਈਆਂ ਗਈਆਂ ਸੀ? ਯੂਟੀਆਂ, ਯੂਨੀਅਨ ਟੈਰੀਟੋਰੀਜ਼। ਜਿਵੇਂ ਤੁਹਾਨੂੰ ਪਤਾ ਕਿ ਆਪਣੇ ਕਿੰਨੀਆਂ ਯੂਟੀਆਂ ਸੀ ਪਹਿਲਾਂ? ਨੌ ਹੁੰਦੀਆਂ ਸੀ। ਠੀਕ ਹੈ ਜੀ, ਹੁਣ ਕਿੰਨੀਆਂ ਤੁਸੀਂ ਦੱਸੋ ਕਮੈਂਟਾਂ ਦੇ ਵਿੱਚ, ਅਠਾਈ ਅੱਠ ਹੈ ਕਿ ਕਿੰਨੀਆਂ ਹੈਗੀਆਂ? ਠੀਕ ਹੈ ਜੀ, ਇਹ ਤੁਸੀਂ ਦੱਸਣਾ। ਅੱਠ ਕਿਉਂ ਰਹਿ ਗਈ? ਕਿਉਂਕਿ ਦਾਦਰਾ ਐਂਡ ਨਾਗਰ ਹਵੇਲੀ ਨੂੰ ਕਿਹਨੇ ਅਟੈਚ ਕਰਤਾ, ਤੁਸੀਂ ਦੱਸਣਾ ਗਾ। ਅੱਧਾ ਕੰਮ ਤੁਸੀਂ ਦੱਸਿਆ ਕਰੋ, ਹੁਣ ਨਾਲ ਨੈੱਟ 'ਤੇ ਸਰਚ ਕਰਿਆ ਕਰੋ, ਤੁਹਾਨੂੰ ਪਤਾ ਲੱਗੂਗਾ। ਠੀਕ ਹੈ ਜੀ, ਦਮਨ ਐਂਡ ਦਿਓ ਅਤੇ ਦਾਦਰਾ ਐਂਡ ਨਾਗਰ ਹਵੇਲੀ ਇਹਨਾਂ ਨੂੰ ਅਟੈਚ ਕਰਤਾ, ਚਾਰਾਂ ਨੂੰ ਇੱਕ ਬਣਾਤਾ ਇਹਨਾਂ ਦਾ। ਠੀਕ ਹੈ ਜੀ, ਅੱਗੇ ਦੋ ਸੀ ਅਲੱਗ-ਅਲੱਗ। ਕਨਸਟੀਟਿਊਸ਼ਨ ਅਮੈਂਡਮੈਂਟ ਬਿੱਲ, ਜਿਹੜਾ ਵੀ ਕੋਈ ਅਮੈਂਡਮੈਂਟ ਬਿੱਲ ਹੁੰਦਾ ਜੀ ਆਰਟੀਕਲ ਤਿੰਨ ਸੌ ਅਠਾਹਠ ਦੇ ਵਿੱਚ ਆਉਂਦੇ ਹੁੰਦੇ ਆ। ਠੀਕ ਹੈ ਜੀ, ਤਾਂ ਕਿਹੜੇ ਐਕਟ ਦੇ ਤਹਿਤ ਯੂਟੀਆਂ ਬਣਾਈਆਂ ਗਈਆਂ ਆਪਣੇ? ਸੱਤਵਾਂ ਅਮੈਂਡਮੈਂਟ ਜਿਹੜਾ ਹੋਇਆ ਸੀ ਉਹਦੇ ਤਹਿਤ ਯੂਟੀਆਂ ਬਣਾਈਆਂ ਗਈਆਂ ਹੈਗੀਆਂ। ਕਹਿੰਦੇ ਜਿਹੜਾ ਆਪਣਾ ਛੱਪੜ ਹੁੰਦਾ ਗਾ, ਠੀਕ ਹੈ ਜੀ, ਉਹਦੇ ਤਲ 'ਤੇ ਇੱਕ ਡੀਕੰਪੋਜ਼ਰ ਹੁੰਦਾ ਗਾ ਪਾਇਆ ਜਾਂਦਾ। ਡੀਕੰਪੋਜ਼ਰ ਕੀ ਹੁੰਦਾ? ਜਿਹੜਾ ਕਿਸੇ ਚੀਜ਼ ਨੂੰ ਡੀਕੰਪੋਜ਼ ਕਰਦਾ, ਖਾਦ ਦੇ ਰੂਪ ਦੇ ਵਿੱਚ ਬਦਲਦਾ, ਤਾਂ ਉਹ ਕਿਹੜਾ ਤੱਤ, ਕੀ ਚੀਜ਼ ਹੁੰਦੀ ਹੈ ਰਾਜੇ? ਉਹ ਹੁੰਦੀ ਹੈ ਫਲੈਗਲੈਟਸ। ਇਹ ਚੀਜ਼ ਹੁੰਦੀ ਹੈ ਜੀ ਛੱਪੜਾਂ ਦੇ ਵਿੱਚ ਪਾਈ ਜਾਂਦੀ ਹੈ, ਜਮਾਂ ਨੀਚੇ ਹੁੰਦੀ ਹੈ। ਜਿਹੜੇ ਕੋਈ ਕੀਟਾਣੂ ਹੁੰਦੇ ਆ ਜਾਂ ਕੋਈ ਚੀਜ਼ਾਂ ਮਰ ਮੁਰ ਜਾਂਦੀਆਂ, ਉਹ ਨੀਚੇ ਵਗ ਜਾਂਦੇ, ਉਹ ਡੀਕੰਪੋਜ਼ ਕਰਨ ਦਾ ਕੰਮ ਕੀ ਕਰਦਾ ਗਾ? ਫਲੈਗੀਲੇਟਸ ਕਰਦਾ ਛੱਪੜਾਂ ਦੇ ਵਿੱਚ। ਠੀਕ ਹੈ ਜੀ, ਕਹਿੰਦੇ ਜਿਹੜੀ ਮੋਤੀ ਬਾਗ ਪੈਲਸ ਹੈਗੀ ਇਹ ਪੰਜਾਬ ਦੇ ਕਿਹੜੇ ਜ਼ਿਲ੍ਹੇ ਦੇ ਵਿੱਚ ਹੈ, ਤੁਸੀਂ ਦੱਸਣਾ। ਕਿਸ ਜ਼ਿਲ੍ਹੇ ਦੇ ਵਿੱਚ ਸਥਿਤ ਹੈ, ਤੁਸੀਂ ਦੱਸਣਾ। ਇਹ ਇਹ ਤੁਹਾਨੂੰ ਮੈਂ ਦੱਸਦਾ ਕਿ ਬਣਾਈ ਕਿਹਨੇ ਸੀ ਇਹ ਮੋਤੀ ਬਾਗ ਪੈਲਸ। ਮੋਤੀ ਬਾਗ ਪੈਲਸ ਜਿਹੜੀ ਇਹ ਮਹਾਰਾਜਾ ਪਟਿਆਲਾ ਦੁਆਰਾ ਬਣਾਈ ਗਈ ਸੀ। ਇਹ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈਗਾ। ਕਹਿੰਦੇ ਜੀ ਹੇਠ ਲਿਖਿਆ ਧਾਰਾਵਾਂ ਦੇ ਵਿੱਚੋਂ ਕਿਸ ਦੇ ਤਹਿਤ ਇਹ ਜ਼ਿਕਰ ਕੀਤਾ ਗਿਆ ਹੈ ਕਿ ਰਾਜ ਦੀਆਂ ਸਰਕਾਰ ਦੀਆਂ ਸਾਰੀਆਂ ਕਾਰਜਕਾਰੀ ਕਾਰਵਾਈਆਂ ਰਾਜਪਾਲ ਦੇ ਨਾਮ 'ਤੇ ਕੀਤੀਆਂ ਜਾਣਗੀਆਂ? ਤਾਂ ਬਿਲਕੁਲ ਸਹੀ ਗੱਲ ਹੈਗੀ। ਜਿਵੇਂ ਤੁਹਾਨੂੰ ਦੱਸਿਆ ਹੋਇਆ ਹੈਗਾ ਕਿ ਸੈਂਟਰ ਦੇ ਵਿੱਚ ਰਾਸ਼ਟਰਪਤੀ ਹੈ ਜਿਹੜਾ ਉਹ ਕੰਮ ਸੰਭਾਲਦਾ, ਉਵੇਂ ਜਿਵੇਂ ਸਟੇਟ ਦੇ ਵਿੱਚ ਗਵਰਨਰ ਸਾਰਾ ਰਾਜਪਾਲ ਰਾਜ ਕਾਰਜ ਸੰਭਾਲੂਗਾ। ਠੀਕ ਹੈ ਜੀ, ਹੁਣ ਬਹੁਤ ਵਾਰੀ ਪ੍ਰਸ਼ਨ ਆਇਆ ਹੋਇਆ ਕਿ ਜਿਹੜਾ ਗਵਰਨਰ ਹੁੰਦਾ ਇਹਦਾ ਕਾਰਜਕਾਲ ਕਿੰਨਾ ਹੁੰਦਾ? ਤੁਸੀਂ ਕਹਿੰਦੇ ਹੋ ਕਿ ਜਿੰਨਾ ਚਿਰ ਰਾਸ਼ਟਰਪਤੀ ਚਾਹੇ ਉਨਾ ਚਿਰ ਇਹਦਾ ਕਾਰਜਕਾਲ ਹੁੰਦਾ, ਇਹ ਗੱਲ ਯਾਦ ਰੱਖਣੀ ਹੈ। ਤਾਂ ਆਰਟੀਕਲ ਇੱਕ ਸੌ ਛਿਆਹਠ ਦੀ ਗੱਲ ਕਰ ਰਹੇ ਹਾਂ ਜੀ। ਆਰਟੀਕਲ ਇੱਕ ਸੌ ਛਿਆਹਠ ਦੇ ਵਿੱਚ ਲਿਖਿਆ ਹੋਇਆ ਹੈਗਾ ਕਿ ਜਿਹੜੀਆਂ ਵੀ ਕਿਸੇ ਸਟੇਟ ਦੀਆਂ ਕਾਰਜਕਾਰੀ ਸ਼ਕਤੀਆਂ ਹੋਣਗੀਆਂ, ਕਾਰਜਕਾਰੀ ਦਾ ਮਤਲਬ ਐਗਜ਼ੀਕਿਊਟਿਵ ਪਾਵਰਾਂ ਹੋਣਗੀਆਂ। ਐਗਜ਼ੀਕਿਊਟਿਵ ਪਾਵਰਾਂ ਦਾ ਮਤਲਬ ਤੁਹਾਨੂੰ ਸਮਝ ਹੀ ਗਏ ਹੋਵੋਗੇ, ਕਿਸੇ ਚੀਜ਼ ਨੂੰ ਐਗਜ਼ੀਕਿਊਟ ਕਰਨਾ, ਕਿਸੇ ਚੀਜ਼ ਨੂੰ ਲਾਗੂ ਕਰਨਾ।
ਠੀਕ ਹੈ, ਜਿਵੇਂ ਵਿਧਾਨ ਸਭਾ ਦੇ ਵਿੱਚ ਕੋਈ ਬਿੱਲ ਪਾਸ ਕੀਤਾ ਜਾਂਦਾ, ਜਿੰਨਾ ਚਿਰ ਰਾਸ਼ਟਰਪਤੀ ਸਾਈਨ ਨਾ ਕਰੇ ਉਹਦੇ 'ਤੇ, ਸੌਰੀ, ਲੋਕ ਸਭਾ ਦੇ ਵਿੱਚ ਜੋ ਬਿੱਲ ਪਾਸ ਕੀਤਾ ਜਾਂਦਾ, ਜਿੰਨਾ ਚਿਰ ਰਾਸ਼ਟਰਪਤੀ ਉਹਦੇ 'ਤੇ ਸਾਈਨ ਨਾ ਕਰੇ, ਉਨਾ ਚਿਰ ਉਹ ਬਿੱਲ ਬਿੱਲ ਨਹੀਂ ਮੰਨਿਆ ਜਾਂਦਾ। ਉਵੇਂ ਜਿਵੇਂ ਸਟੇਟਾਂ ਦੇ ਵਿੱਚ, ਜਿਵੇਂ ਮਾਨ ਸਰਕਾਰ ਇਹਨਾਂ ਨੇ ਕੋਈ ਵਿਧਾਨ ਸਭਾ ਦੇ ਵਿੱਚ ਬਿੱਲ ਲੈ ਕੇ ਆਇਆ, ਜਿੰਨਾ ਚਿਰ ਉਹਦੇ 'ਤੇ ਗਵਰਨਰ ਸਾਈਨ ਨਹੀਂ ਕਰਦਾ, ਉਨਾ ਚਿਰ ਉਹ ਬਿੱਲ ਬਿੱਲ ਨਹੀਂ ਮੰਨਿਆ ਜਾਊਗਾ। ਠੀਕ ਹੈ ਜੀ, ਉਹਦੇ ਕੋਲ ਸਾਰੀਆਂ ਸ਼ਕਤੀਆਂ ਹੈਗੀਆਂ ਬਿੱਲ ਪਾਸ ਕਰਨ ਦੀਆਂ, ਕਾਰਜਕਾਰੀ ਸ਼ਕਤੀਆਂ ਲਿਖਿਆ ਹੋਇਆ ਹੈਗਾ। ਇਹ ਆਰਟੀਕਲ ਇੱਕ ਸੌ ਛਿਆਹਠ ਦੇ ਵਿੱਚ ਆਪਣੇ ਆ ਜਾਂਦੀਆਂ ਹੈਗੀਆਂ। ਕਹਿੰਦੇ ਜੀ ਇੱਕ ਕਾਲਜ ਦੇ ਵਿਦਿਆਰਥੀ ਕਲਾਸਰੂਮ ਵਿੱਚ ਸਿਆਸੀ ਪਾਰਟੀ ਦੇ ਨਾਮ ਵਾਲੀ ਟੋਪੀ ਪਹਿਨ ਰਿਹਾ ਹੈ। ਅਜਿਹੇ ਵਿਦਿਆਰਥੀ ਦੁਆਰਾ ਹੇਠ ਲਿਖਿਆਂ ਵਿੱਚੋਂ ਆਜ਼ਾਦੀ ਦੀ ਵਰਤੋਂ ਕੀਤੀ ਜਾ ਰਹੀ ਹੈ। ਤੁਹਾਨੂੰ ਪਤਾ ਹੋਣਾ ਰਾਜੇ, ਤੁਸੀਂ ਆਮ ਤੌਰ 'ਤੇ ਦੇਖਿਆ ਹੋਣਾਗਾ ਕਾਲਜਾਂ ਸਕੂਲਾਂ 'ਤੇ ਕਿੰਨੀਆਂ ਫਿਲਮਾਂ ਬਣ ਰਹੀਆਂ ਜਿਹਦੇ ਵਿੱਚ ਇਲੈਕਸ਼ਨਾਂ ਹੁੰਦੀਆਂ। ਅੱਗੇ ਆਪਾਂ ਹਿੰਦੀ ਫਿਲਮਾਂ ਦੇਖਦੇ ਹਾਂ ਜਿਹਦੇ ਵਿੱਚ ਪ੍ਰਧਾਨ ਬਣਾਉਂਦੇ ਹੁੰਦੇ ਸੀ। ਹੁਣ ਵੀ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ 'ਚ ਪ੍ਰਧਾਨ ਬਣਦੇ ਆ, ਹੈ ਨਾ ਰਾਜੇ? ਜਿਹੜੇ ਉਹ ਪ੍ਰਧਾਨ ਬਣਦੇ ਆ, ਉਹ ਆਪਦਾ ਚੋਣ ਨਿਸ਼ਾਨ ਵੀ ਰੱਖ ਲੈਂਦੇ ਆ, ਆਪਣੀਆਂ ਪਾਰਟੀਆਂ ਵੀ ਬਣਾ ਲੈਂਦੇ ਆ। ਠੀਕ ਹੈ ਜੀ, ਦੂਜੀਆਂ ਪਾਰਟੀਆਂ ਦੀ ਨਿੰਦਿਆ ਵੀ ਕਰਦੇ ਆ। ਤਾਂ ਉਹ ਸਾਰਾ ਕੁਛ ਕਾਹਦੇ 'ਚ ਆ ਜਾਂਦਾ ਰਾਜੇ? ਉਹ ਸਾਰਾ ਕੁਝ ਆ ਜਾਂਦਾ ਆਪਾਂ ਨੂੰ ਫਰੀਡਮ ਆਫ ਸਪੀਚ ਹੈ ਨਾ ਜਿਹੜੀ ਆਪਣੀ freedom of speech and expression, ਠੀਕ ਹੈ, ਜਿਹਨੂੰ ਬੋਲਣ ਅਤੇ ਪ੍ਰਗਟਾਵੇ ਦੀ ਆਜ਼ਾਦੀ ਕਿਹਾ ਜਾਂਦਾ ਗਾ। ਇਹ ਗਲਤ ਹੈਗਾ, ਇੱਥੇ ਬੀ ਨੰਬਰ ਆਪਸ਼ਨ ਇਹਦਾ ਬਿਲਕੁਲ ਸਹੀ ਆਨਸਰ ਹੈਗਾ। ਠੀਕ ਹੈ ਜੀ, ਸਹੀ ਕਰ ਦਾਂਗੇ। ਕਹਿੰਦੇ ਗੋਲਡਨ ਟੈਂਪਲ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ? ਗੋਲਡਨ ਟੈਂਪਲ ਨੂੰ ਤਾਂ ਬੱਚੇ, ਨਿੱਕੇ ਨਿੱਕੇ ਬੱਚੇ ਨੂੰ ਵੀ ਪਤਾ ਹੈਗਾ, ਸ਼੍ਰੀ ਹਰਿਮੰਦਰ ਸਾਹਿਬ ਨੂੰ ਗੋਲਡਨ ਟੈਂਪਲ ਦੇ ਨਾਮ ਨਾਲ ਜਾਣਿਆ ਜਾਂਦਾ ਹੈਗਾ। ਕਿੰਨੇ ਦਰਵਾਜ਼ੇ ਹਰਿਮੰਦਰ ਸਾਹਿਬ ਦੇ ਵਿੱਚ? ਚਾਰ ਦਰਵਾਜ਼ੇ ਹੈ। ਚਾਰ ਦਰਵਾਜ਼ੇ ਰੱਖਣ ਦਾ ਕਾਰਨ ਹੈਗਾ ਕਿ ਇੱਥੇ ਸਾਰੇ ਜਾਤਾਂ ਧਰਮਾਂ ਦੇ ਲੋਕ ਆ ਸਕਦੇ ਆ। ਅਤੇ ਇਹਦੀ ਨੀਂਹ ਕਿਹਨੇ ਰੱਖੀ ਸੀ? ਮੀਆਂ ਮੀਰ ਨੇ, ਜਿਹੜਾ ਕਿ ਇੱਕ ਮੁਸਲਮਾਨ ਸੀ। ਕਹਿੰਦੇ ਜਾਗੋ, ਜਾਗੋ ਤੁਹਾਨੂੰ ਪਤਾ ਕਿ ਆਪਣੇ ਵਿਆਹਾਂ ਦੇ ਵਿੱਚ ਚੱਲਦੀ ਹੈ, ਜਾਗੋ ਆਈ ਹੈ। ਠੀਕ ਹੈ ਜੀ, ਅਤੇ ਪੰਜਾਬ ਦਾ ਇੱਕ ਨਾਚ ਹੈਗਾ। ਇਹ ਨਾਚ ਹੇਠ ਲਿਖਿਆ ਵਿੱਚੋਂ ਕਿਹੜੇ ਨਾਲ ਸੰਬੰਧਿਤ ਹੈਗਾ? ਤਾਂ ਰਾਜੇ ਇਹ ਨਾਚ ਗਿੱਧੇ ਨਾਲ ਸੰਬੰਧਿਤ। ਜਾਗੋ 'ਤੇ ਹੁਣ ਗਿੱਧਾ ਪਾਇਆ ਜਾਂਦਾ ਹੁੰਦਾ, ਤੁਹਾਨੂੰ ਪਤਾ ਹੈਗਾ। ਠੀਕ ਹੈ ਜੀ, ਤਾਂ ਜਾਗੋ ਇੱਕ ਨਾਚ ਆ ਜਿਹੜਾ ਉਹ ਲਗਭਗ ਗਿੱਧੇ ਨਾਲ ਹੀ ਰਿਲੇਟ ਕਰਦਾ ਹੈਗਾ। ਕਹਿੰਦੇ ਹੇਠ ਲਿਖਿਆ ਵਿੱਚੋਂ ਕਿਹੜੀ ਸੰਸਥਾ ਨਗਰ ਨਿਗਮ ਦੀਆਂ ਚੋਣਾਂ ਕਰਾਉਂਦੀ ਹੈ? ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਰਾਜੇ, ਜਿਹੜੀਆਂ ਹੁਣ ਚੋਣਾਂ ਵੱਡੀਆਂ ਹੁੰਦੀਆਂ ਗੀਆਂ, ਜਿਵੇਂ ਕਿ ਆਪਣੀਆਂ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ, ਠੀਕ ਹੈ ਜੀ, ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਗੀਆਂ, ਇਹ ਤਾਂ ਸਾਰੀਆਂ ਕਰਾਉਂਦਾ ਗਾ ਚੀਫ ਇਲੈਕਸ਼ਨ ਕਮਿਸ਼ਨ ਹੁੰਦਾ ਜਿਹੜਾ। ਅਤੇ ਜਿਹੜੀਆਂ ਆਪਣੇ ਨਗਰ ਨਿਗਮ ਦੀਆਂ ਹੋ ਗਈਆਂ ਜਾਂ ਜਿਹੜੀਆਂ ਆਪਣੀਆਂ ਛੋਟੀਆਂ ਚੋਣਾਂ ਹੁੰਦੀਆਂ ਗੀਆਂ, ਠੀਕ ਹੈ ਜੀ, ਇਹਨਾਂ ਨੂੰ ਕਰਾਉਂਦਾ ਜੀ State Election Commission, State Election Commission. ਇਹ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈ। ਇਸ ਤੋਂ ਬਾਅਦ ਅਗਲੇ 'ਚ ਕਹਿੰਦੇ ਕਹਿੰਦੇ ਜੀ ਮਹਾਰਾਜਾ ਰਣਜੀਤ ਸਿੰਘ ਸੀ ਜਿਹੜੇ ਆਪਣੇ, ਠੀਕ ਹੈ, ਜਿਹਨੂੰ ਸ਼ੇਰੇ ਪੰਜਾਬ ਕਿਹਾ ਜਾਂਦਾ, ਤਾਂ ਇਹ ਕਿਹੜੀ ਮਿਸਲ ਨਾਲ ਸੰਬੰਧਿਤ ਸੀ ਰਾਜੇ? ਤਾਂ ਇਹ ਸ਼ੁਕਰਚੱਕੀਆ ਮਿਸਲ ਦੇ ਨਾਲ ਸੰਬੰਧਿਤ ਸੀ, ਸ਼ੁਕਰਚੱਕੀਆ ਮਿਸਲ ਦੇ ਨਾਲ ਸੰਬੰਧਿਤ ਸੀ, ਇਹ ਗੱਲ ਯਾਦ ਰੱਖਣੀ ਹੈ।
ਕਹਿੰਦੇ ਜਿਹੜਾ ਆਪਣਾ ਨੈਸ਼ਨਲ ਪੰਚਾਇਤੀ ਡੇ ਰਾਜ ਦਿਵਸ ਮਨਾਇਆ ਜਾਂਦਾ, ਸਭ ਤੋਂ ਪਹਿਲਾਂ ਪੰਚਾਇਤੀ ਰਾਜ ਬਣਿਆ ਸੀ, ਠੀਕ ਹੈ ਜੀ, ਰਾਜਸਥਾਨ ਦੇ ਵਿੱਚ। ਕਿਹੜੇ ਸਾਲ ਬਣਿਆ ਸੀ ਤੁਸੀਂ ਦੱਸਣਾ, ਉਹ ਵੀ ਬਹੁਤ ਵਾਰੀ ਕਰਵਾ ਕੇ ਗਿਆ ਹੈਗਾ। ਸਭ ਤੋਂ ਪਹਿਲਾਂ ਕਿਹੜੇ ਪਿੰਡ ਦੇ ਵਿੱਚ ਬਣਿਆ ਸੀ ਰਾਜਸਥਾਨ ਦੇ ਵਿੱਚ, ਇਹ ਵੀ ਤੁਸੀਂ ਦੱਸਣਾ। ਜਿਹੜਾ ਬੱਚਾ ਕਮੈਂਟ ਕਰੂਗਾ ਉਹਦਾ ਅਗਲੀ ਵੀਡੀਓ ਦੇ ਵਿੱਚ ਮੈਂ ਨਾਮ ਬੋਲੂੰਗਾ। ਠੀਕ ਹੈ ਜੀ, ਇੰਨਾ ਤੁਹਾਨੂੰ ਦੱਸ ਦਿੰਦਾ ਗਾ, ਜਿਹੜਾ ਇਹ ਬਣਿਆ ਸੀ ਰਾਜ ਕਿਸ ਸਾਲ ਮਨਾਇਆ ਗਿਆ? ਦੋ ਹਜ਼ਾਰ ਦਸ ਦੇ ਵਿੱਚ ਮਨਾਇਆ ਗਿਆ ਸੀ, ਜਿਹਦੇ ਕਰਕੇ ਆਹ ਆਪਸ਼ਨ ਗਲਤ ਹੋ ਜਾਂਦੀਆਂ। ਆਪਸ਼ਨ ਨੰਬਰ ਆਪਣਾ ਏ ਬਿਲਕੁਲ ਸਹੀ ਆਨਸਰ ਹੈਗਾ। ਚੌਵੀ ਅਪ੍ਰੈਲ ਦੋ ਹਜ਼ਾਰ ਦਸ ਦੇ ਵਿੱਚ ਪੰਚਾਇਤੀ ਰਾਜ ਦਿਵਸ ਨੇ ਪਹਿਲਾ ਸਾਲ ਪਹਿਲੀ ਵਾਰ ਆਪਣਾ ਪੰਚਾਇਤੀ ਰਾਜ ਦਿਵਸ ਮਨਾਇਆ ਸੀ। ਪੰਜਾਬ ਵਿੱਚ ਕਿਹੜਾ ਤਿਉਹਾਰ ਵੱਖ-ਵੱਖ ਖੇਡ ਮੁਕਾਬਲਿਆਂ ਨਾਲ ਜਾਣਿਆ ਜਾਂਦਾ ਹੈ ਜਾਂ ਮਿੰਨੀ ਓਲੰਪਿਕ ਗੇਮਸ ਪੰਜਾਬ ਦੇ ਕਿਹੜੇ ਜ਼ਿਲ੍ਹੇ 'ਚ ਹੁੰਦੀਆਂ ਹੈਗੀਆਂ? ਦੋਨੇ ਪ੍ਰਸ਼ਨ ਜੇਕਰ ਆਉਂਦੇ ਆ ਤਾਂ ਦੋਨਾਂ ਦਾ ਆਨਸਰ ਸੇਮ ਹੀ ਹੋਊਗਾ, ਕਿਲ੍ਹਾ ਰਾਏਪੁਰ। ਠੀਕ ਹੈ ਜੀ, ਡੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈ। ਤਾਂ ਇਹਦੇ ਨਾਲ ਰਾਜੇ ਅੱਜ ਆਪਣੀ ਵੀਡੀਓ ਦੇ ਵਿੱਚ ਤੀਹ ਪ੍ਰਸ਼ਨ ਕਵਰ ਹੁੰਦੇ ਆ, ਠੀਕ ਹੈ, ਜਿਹੜੇ ਕਿ ਪੀ ਵਾਈ ਕਿਊ ਹੈ। ਬਾਕੀ ਦਾ ਤੁਹਾਨੂੰ ਦੱਸਣਾ ਚਾਹਾਂ, ਜੇ ਕੋਈ ਕੈਂਡੀਡੇਟ ਬੈਚ ਜੁਆਇਨ ਕਰਨਾ ਚਾਹੁੰਦਾ ਹੁਣੇ ਤੋਂ ਕਰ ਸਕਦਾ। ਕਾਫੀ ਭਰਤੀਆਂ ਆਉਣੀਆਂ, ਕਾਫੀ ਭਰਤੀਆਂ ਆ ਰਹੀਆਂ ਹੈਗੀਆਂ, ਤਾਂ ਦੱਬੀ ਚੱਲੋ ਕੰਮ ਹੁਣ। ਠੀਕ ਹੈ ਜੀ, ਬਾਕੀ ਆਪਣੇ ਲੈਕਚਰ ਕੰਟੀਨਿਊ ਹੋ ਚੁੱਕੇ ਆ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਰਹੋ। ਜੀਕੇ ਦੀਆਂ ਕਲਾਸਾਂ ਵੀ ਆਪਣੀਆਂ ਸਟਾਰਟ ਹੋ ਚੁੱਕੀਆਂ। ਧੰਨਵਾਦ।